ਸ਼ਾਂਤੀ। ਬਾਪੂ ਜੀ ਕਹਿੰਦੇ ਹਨ, ਬੱਚੇ, ਅਹਿਸਾਸ ਕਰੋ, ਮੈਂ ਇੱਕ ਆਤਮਾ ਪਾਵਰਫੁਲ ਲਾਈਟ ਹੇਠਾਂ ਬੈਠੀ ਹਾਂ ਅਤੇ ਮੇਰੇ ਚਾਰੇ ਪਾਸੇ ਲਾਈਟ ਹੀ ਲਾਈਟ ਫੈਲ ਰਹੀ ਹੈ। ਇਹ ਲਾਈਟ ਵਿਸ਼ਵ ਦੇ ਹਰ ਕੋਨੇ ਤੱਕ ਫੈਲ ਰਹੀ ਹੈ, ਜਿਸ ਦਾ ਅਹਿਸਾਸ ਆਤਮਾ ਨੂੰ ਹੋ ਰਿਹਾ ਹੈ ਅਤੇ ਕੁਦਰਤ ਦੇ ਪੰਜ ਤੱਤਾਂ ਨੂੰ ਵੀ। ਬੱਚੇ, ਇਹ ਤੁਹਾਡੀ ਲਾਈਟ ਮਾਈਟ ਦੀਆਂ ਕਿਰਨਾਂ ਵਿਸ਼ਵ ਪਰਿਵਰਤਨ ਦਾ ਕੰਮ ਕਰਨਗੀਆਂ। ਦੇਖੋ ਬੱਚੇ, ਇਸ ਸਮੇਂ ਵਿਸ਼ਵ ਨੂੰ ਇਸ ਲਾਈਟ ਮਾਈਟ ਦੀਆਂ ਕਿਰਨਾਂ ਸਕਾਸ਼ ਦੀ ਬਹੁਤ ਵੱਧ ਜ਼ਰੂਰਤ ਹੈ, ਕਿਉਂਕਿ ਡਰਾਮਾ ਦਾ ਅਗਲਾ ਸੀਨ ਬਹੁਤ ਹੀ ਭਿਆਨਕ ਅਤੇ ਦਰਦਨਾਕ ਹੋਣ ਵਾਲਾ ਹੈ। ਇਹ ਤੁਹਾਡੀ ਪਾਵਰਫੁਲ ਸਕਾਸ਼ ਦੇ ਕੁਦਰਤ ਦੇ ਪੰਜ ਤੱਤਾਂ ਨੂੰ ਸ਼ਾਂਤ ਕਰੇਗੀ ਅਤੇ ਵਿਸ਼ਵ ਦੀਆਂ ਆਤਮਾਵਾਂ ਨੂੰ ਮੁਕਤ ਅਤੇ ਜੀਵਨ ਮੁਕਤੀ ਦਾ ਰਾਹ ਵਿਖਾਵੇਗੀ। ਜਦੋਂ ਤੁਸੀਂ ਪਾਵਰਫੁਲ ਮਨਸਾ ਕਰਦੇ ਹੋ ਤਾਂ ਨਾਲ-ਨਾਲ ਕੁਦਰਤ ਅਤੇ ਆਤਮਾਵਾਂ ਦੀ ਸਫਾਈ ਹੁੰਦੀ ਹੈ, ਜਿਸ ਕਰਕੇ ਇੱਕ ਵਾਰ ਸੰਸਾਰ ਵਿੱਚ ਹਲਚਲ ਵੱਧ ਜਾਂਦੀ ਹੈ, ਪਰ ਤੁਹਾਡੀ ਪਾਵਰਫੁਲ ਵਾਈਬ੍ਰੇਸ਼ਨ ਜਲਦੀ ਹੀ ਇਸ ਹਲਚਲ ਨੂੰ ਖਤਮ ਕਰਕੇ ਪਰਿਵਰਤਨ ਦਾ ਕਾਰਜ ਕਰ ਦਿੰਦੇ ਹਨ। ਇਸ ਲਈ ਹੇ ਦੁੱਖ ਹਰਤਾ ਸੁੱਖ ਕਰਤਾ, ਵਿਸ਼ਵ ਵਿੱਚ ਸੁੱਖ ਸ਼ਾਂਤੀ ਦੇ ਕਾਰਜ ਦੀ ਸਥਾਪਨਾ ਕਰਨ ਲਈ ਨਿਮਤ ਬਣੋ ਤੇ ਇਹ ਉਹੀ ਬੱਚਾ ਬਣ ਸਕਦਾ ਹੈ ਜੋ ਆਪਣੇ ਉੱਤੇ ਧਿਆਨ ਰੱਖਦਾ ਅਤੇ ਬਾਪ ਦੀ ਹਰ ਸ਼੍ਰੀਮਤ ਦਾ ਪਾਲਣ ਕਰਦਾ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਇਸ ਸੇਵਾ ਵਿੱਚ ਵਿਅਸਤ ਕਰ ਲੈਂਦੇ ਹੋ ਤਾਂ ਤੁਸੀਂ ਆਪਣੀਆਂ ਸਥਿਤੀਆਂ ਤੋਂ ਆਸਾਨੀ ਨਾਲ ਮੁਕਤ ਹੋ ਜਾਂਦੇ ਹੋ, ਕਿਉਂਕਿ ਤੁਹਾਨੂੰ ਸਿਰਫ ਬਾਪ ਦੀ ਹੀ ਨਹੀਂ ਸਗੋਂ ਸਾਰੀਆਂ ਆਤਮਾਵਾਂ ਦੀ ਦੁਆਵਾਂ ਮਿਲਦੀਆਂ ਹਨ ਅਤੇ ਇਹ ਦੁਆਵਾਂ ਤੁਹਾਨੂੰ ਬਾਪ ਸਮਾਨ ਬਣਾ ਦਿੰਦੀਆਂ ਹਨ। ਇਸ ਲਈ ਤੁਹਾਨੂੰ ਆਪਣੇ ਬਾਪ ਦੀ ਅਤੇ ਆਪਣੇ ਕਰਤੱਵ ਦੀ ਯਾਦ ਰੂਪ ਬਣਨਾ ਹੈ। ਜਦੋਂ ਵੀ ਕਿਸੇ ਆਤਮਾ ਨੂੰ ਮਿਲੋ ਜਾਂ ਵੇਖੋ ਤਾਂ ਤੁਹਾਡੇ ਅੰਦਰ ਹਰ ਆਤਮਾ ਲਈ ਸਿਰਫ ਕਲਿਆਣ ਦੀ ਭਾਵਨਾ ਹੋਵੇ ਅਤੇ ਕੋਈ ਹੋਰ ਸੰਕਲਪ ਨਹੀਂ। ਆਪਣੇ ਆਪ ਨੂੰ ਲਾਈਟ ਸਮਝੋ, ਲਾਈਟ ਹੇਠ ਰਹੋ ਤੇ ਆਤਮਾ ਨੂੰ ਵੀ ਲਾਈਟ ਹੀ ਦਿਓ, ਚਾਹੇ ਮਨਸਾ ਰਾਹੀਂ ਚਾਹੇ ਦ੍ਰਿਸ਼ਟੀ ਰਾਹੀਂ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।